ਸਾਈਂ ਮੀਆਂ ਮੀਰ ਤੇ ਗੁਰੂ ਅਰਜਨ ਦੇਵ ਜੀ ਦੇ ਸਵਾਲ ਜਵਾਬ। ਤੱਤੀ ਲੋਹ ਦੇ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ, ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ, ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ। ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ, ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ। ਉਸ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਏ, ਉਸ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਏ। ਸਤਿਨਾਮ ਵਾਹਿਗੁਰੂ ਮੁਖੋਂ ਗਾਇਆ ਏ ਭਾਣਾ ਮੰਨਣਾ, ਮੰਨਣਾ ਹੈ ਅਸਾਂ ਕਰਤਾਰ ਦਾ, ਕੁਝ ਮੈਂ ਗੁਰਾਂ ਨੇ ਮੁਖੋਂ ਫਰਮਾਇਆ ਏ ਭਾਣਾ ਮੰਨਣਾ। ਦਿਲ ਵਿੱਚ ਗੁੱਸਾ ਆ ਤੇ ਨੈਣਾਂ ਵਿੱਚ ਨੀਰ ਐ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਐ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਐ। ਤਨ ਉੱਤੇ ਇੰਨੇ ਕਿਉਂ ਕਸ਼ਟ ਝੱਲੀ ਜਾਓ, ਤਨ ਉੱਤੇ ਇੰਨੇ ਕਿਉਂ ਕਸ਼ਟ ਝੱਲੀ ਜਾਓ, ਕਹਿਰ ਦਾ ਮੈਂ ਝੱਖੜ ਚਲਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ, ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੋ ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ, ਓਨੀ ਨੀਂਹ ਪੱਕੀ ਸਿੱਖ ਕੌਮ ਵਾਲੀ ਧਰਾਂਗੇ, ਓਨੀ ਨੀਂਹ ਪੱਕੀ ਸਿੱਖ ਕੌਮ ਵਾਲੀ ਧਰਾਂਗੇ। ਭਲਾ ਸਰਬੱਤ ਵਾਲਾ ਦਿੰਦਾ ਰੂ ਸੁਨੇਹਾ, ਭਲਾ ਸਰਬੱਤ ਵਾਲਾ ਦਿੰਦਾ ਰੂ ਸੁਨੇਹਾ, ਜਿਹੜਾ ਗੁਰੂ ਨਾਨਕ ਨੇ ਬੂਟਾ ਲਾਇਆ ਏ ਭਾਣਾ ਮੰਨਣਾ, ਮੰਨਣਾ ਹੈ ਅਸਾਂ ਕਰਤਾਰ ਦਾ।
ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਅਸਮਾਨ ਨੂੰ ਹੈ ਚੀਰ ਧਰਤੀ ਨੂੰ ਅੱਗ ਲਾ ਦਿਆਂ, ਅਸਮਾਨ ਨੂੰ ਹੈ ਚੀਰ ਧਰਤੀ ਨੂੰ ਅੱਗ ਲਾ ਦਿਆਂ, ਚੰਦਰੀ ਹਕੂਮਤ ਨੂੰ ਮਿੱਟੀ 'ਚ ਮਿਲਾ ਦਿਆਂ, ਚੰਦਰੀ ਹਕੂਮਤ ਨੂੰ ਮਿੱਟੀ 'ਚ ਮਿਲਾ ਦਿਆਂ। ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਓੜ ਤੇਰੇ ਚਰਨੀ ਦਾ ਚਾਵਾਂ ਸ਼ਹਿਨਸ਼ਾਹ, ਹੁਕਮ ਕਰੋ ਤਾਂ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਸੰਤੀ ਦੇ ਪੂੰਜੀ ਗੁਰੂ ਸਾਹਿਬ ਅੱਗੋਂ ਬੋਲਦੇ, ਵੇਖ ਕੇ ਜ਼ੁਲਮ ਕਰੇ ਸੂਰਮੇ ਨਾ ਡੋਲਦੇ, ਵੇਖ ਕੇ ਜ਼ੁਲਮ ਕਰੇ ਸੂਰਮੇ ਨਾ ਡੋਲਦੇ। ਧਰਮ ਹਿੱਤ ਜਿਹੜਾ ਕਰ ਜਾਵੇ ਕੁਰਬਾਨੀ, ਧਰਮ ਹਿੱਤ ਜਿਹੜਾ ਕਰ ਜਾਵੇ ਕੁਰਬਾਨੀ, ਦੁਨੀਆ ਤੇ ਉਹ ਜਾਵਦਾ ਸਲਾਇਆ ਏ। ਭਾਣਾ ਮੰਨਣਾ ਮੰਨਣਾ ਏ ਕਰਾਸਾ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਦੇਗ ਵਿੱਚੋਂ ਕੱਢ ਫੇਰ ਤਵੀਂ ਤੇ ਬਿਠਾ ਲਿਆ, ਸਾਰੇ ਹੀ ਸਰੀਰ ਉੱਤੇ ਪੈ ਗਏ ਛਾਲੇ ਛਾਲੇ ਆ, ਸਾਰੇ ਹੀ ਸਰੀਰ ਉੱਤੇ ਪੈ ਗਏ ਛਾਲੇ ਛਾਲੇ ਆ। ਗੁੱਸੇ ਵਿੱਚ ਲਾਲ ਹੋਇਆ ਮੀਆਂ ਮੀਰ ਕਹਿੰਦਾ ਤੀਰ ਕਰਾਮਾਤ ਦੇ ਚਲਾਵਾਂ ਸ਼ਹਿਨਸ਼ਾਹ, ਹੁਕਮ ਕਰੋ ਤਾਂ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਸਿੱਖੀ ਦੇ ਸਿਦਕ ਵਾਲੀ ਨੀ ਗੁਰੂ ਬਣ ਗਏ, ਤੇਰਾ ਕੀਆ ਮਿੱਠਾ ਲਾਗੇ ਭਾਣਾ ਇਹੋ ਮੰਨ ਗਏ, ਤੇਰਾ ਕੀਆ ਮਿੱਠਾ ਲਾਗੇ ਭਾਣਾ ਇਹੋ ਮੰਨ ਗਏ। ਧਾਰੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਧਾਰੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਅੰਤ ਅੰਤ ਨਾ ਕਿਸੇ ਨੇ ਮਾਲਕ ਦਾ ਪਾਇਆ ਏ। ਭਾਣਾ ਮੰਨਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।